ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਜਿਹੜਾ ਪਾਲਿਸੀ ਲੈ ਕੇ ਆਇਆ, ਉਹ ਰੱਦ ਕਰੇ, ਕਰੇ, ਰੱਦ ਕਰੇ।
ਜੀ ਆਪਣਾ?
ਅ, ਮੈਂ ਭੁਪਿੰਦਰ ਸਿੰਘ ਲੌਂਗੋਵਾਲ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ।
ਅ, ਭੁਪਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਅੱਜ ਇੱਕ ਵਿਸ਼ਾਲ ਅ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਲੈ ਕੇ?
ਸਰਕਾਰ, ਭਗਵੰਤ ਮਾਨ ਸਰਕਾਰ ਪਿਛਲੇ ਸਮੇਂ ਜੋ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜਨ ਲਈ, ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦੇ ਲਈ ਇਹ ਪਾਲਿਸੀ ਲੈ ਕੇ ਆਈ ਹੈ। ਇਹ ਪਾਲਿਸੀ ਪੰਜਾਬ ਪੱਖੀ ਨਹੀਂ ਹੈ, ਇਹ ਕਾਰਪੋਰੇਟ ਪੱਖੀ ਪਾਲਿਸੀ ਹੈ। ਤੇ ਇਸ ਪਾਲਿਸੀ ਨਾਲ ਜਿੱਥੇ ਪਿੰਡਾਂ ਦਾ ਉਜਾੜਾ ਹੋਣਾ ਹੈ, ਉੱਥੇ ਬਹੁਤ ਵੱਡੀ ਪੱਧਰ ਤੇ ਖਾਦ ਸੁਰੱਖਿਆ ਜਿਹੜੀ ਹੈਗੀ ਹੈ, ਅਨਾਜ ਸਾਡੇ ਪੈਦਾ ਹੁੰਦਾ ਹੈ, ਉਸ ਤੇ ਵੀ ਅ, ਸੰਕਟ ਪੈਦਾ ਹੋਣ ਦੇ ਆਸਾਰ ਬਣਨਗੇ ਔਰ ਆਉਣ ਵਾਲੇ ਸਮੇਂ 'ਚ ਬੇਰੁਜ਼ਗਾਰੀ 'ਚ ਵਾਧਾ ਹੋਊਗਾ, ਕਿਉਂਕਿ ਪੰਜਾਬ 'ਚ ਜਿਹੜੀ ਕਿਸਾਨੀ ਹੈ, ਪਚਾਸੀ ਪਰਸੈਂਟ ਕਿਸਾਨੀ ਪੰਜ ਏਕੜ ਤੋਂ ਘੱਟ ਦੀ ਮਾਲਕ ਹੈ ਤੇ ਉਹ ਥੋੜ੍ਹੇ ਥੋੜ੍ਹੇ ਦੋ ਦੋ ਚਾਰ ਚਾਰ ਏਕੜ ਤੇ ਆਪਦਾ ਜੀਵਨ ਗੁਜ਼ਰ ਕਰਦੇ ਆ। ਪਰ ਜਦੋਂ ਇਹ ਜ਼ਮੀਨ ਸਰਕਾਰ ਲੈ ਲੂਗੀ ਤਾਂ ਉਨ- ਉਹ ਕੀ ਕਰਨਗੇ? ਸਰਕਾਰ ਕਹਿੰਦੀ ਦੋ ਸੌ ਗਜ ਦਾ ਪਲਾਟ ਦੇਵਾਂਗੇ, ਉੱਤੇ ਆਪਦੀ ਦੁਕਾਨ ਖੋਲੋ, ਆਪਦਾ ਸ਼ੋਰੂਮ ਖੋਲੋ। ਪਰ ਪਹਿਲਾਂ ਹੀ ਪੰਜਾਬ ਦੇ ਵਿੱਚ ਜਿਹੜਾ ਵਪਾਰੀ ਵਰਗ ਹੈ, ਦੁਕਾਨਦਾਰ ਹੈ, ਉਹਨਾਂ ਦਾ ਬਿਜ਼ਨਸ ਸੰਕਟ ਦੇ ਵਿੱਚ ਹੈ, ਕਿਉਂਕਿ ਈ-ਕਮਰਸ ਦਾ ਜਿਹੜਾ ਕਾਰੋਬਾਰ ਹੈ ਬਹੁਤ ਵੱਡੀ ਪੱਧਰ ਤੇ ਫੈਲਿਆ ਹੈ, ਆਨਲਾਈਨ ਸ਼ਾਪਿੰਗ ਦਾ ਰੁਝਾਨ ਵਧਿਆ ਹੈ ਤੇ ਉੱਥੇ ਜੇ ਚੌਂਹਠ ਹਜ਼ਾਰ ਏਕੜ 'ਚ ਚੌਂਹਠ ਹਜ਼ਾਰ ਸ਼ੋਰੂਮ ਹੋਰ ਖੁੱਲਣਗੇ ਤਾਂ ਭਰਾਵੋ ਉੱਥੇ ਕਿਵੇਂ ਕੀ ਕੰਮ ਚੱਲੂ, ਕੀ ਕਾਰੋਬਾਰ ਚੱਲੂ, ਇਹ ਸਮਝ ਤੋਂ ਪਰੇ ਦੀ ਗੱਲ ਹੈ। ਇਸ ਕਰਕੇ ਇਹ ਪਾਲਿਸੀ ਪੰਜਾਬ 'ਚ ਬੇਰੁਜ਼ਗਾਰੀ ਪੈਦਾ ਕਰੂ ਤੇ ਜਿਹੜੇ ਕਿਸਾਨਾਂ ਤੋਂ ਬਿਨਾਂ ਹੋਰ ਤਬਕੇ ਖੇਤੀ ਦੇ ਕੰਮਾਂ ਦੇ ਨਾਲ ਸੰਬੰਧਿਤ ਨੇ, ਉਹਨਾਂ 'ਚ ਬੇਰੁਜ਼ਗਾਰੀ ਪੈਦਾ ਕਰੂ ਤੇ ਪੇਂਡੂ ਸੱਭਿਆਚਾਰ ਦੇ ਵਿੱਚ ਬਹੁਤ ਵੱਡੀ ਇਹਦੇ ਨਾਲ ਜਿਹੜਾ ਸੰਕਟ ਖੜਾ ਹੋਣਾ ਹੈ ਤੇ ਇਹਨੂੰ ਫੌਰੀ ਵਾਪਸ ਲਿਆ ਜਾਣਾ ਚਾਹੀਦਾ।
ਅ, ਸਰਕਾਰ ਕਹਿੰਦੀ ਆ ਲੁਧਿਆਣੇ ਦੇ ਕਾਫੀ ਕਿਸਾਨਾਂ ਨੇ ਸਾਨੂੰ ਆਪਣੀ ਮਰਜ਼ੀ ਨਾਲ ਜ਼ਮੀਨ ਦੇ ਰਹੇ ਨੇ।
ਦੇਖੋ, ਇਹ ਸਰਕਾਰ ਝੂਠ ਬੋਲਣ 'ਚ ਪਿਛਲੀਆਂ ਸਾਰੀਆਂ ਸਰਕਾਰਾਂ ਨੂੰ ਪਿੱਛੇ ਛੱਡ ਗਈ। ਜਿਸ ਦਿਨ ਚੰਡੀਗੜ੍ਹ ਸੰਯੁਕਤ ਮੋਰਚੇ ਨੇ ਮੀਟਿੰਗ ਬੁਲਾਈ, ਸਰਬ ਪਾਰਟੀ ਮੀਟਿੰਗ, ਇਹ ਆਏ ਨਹੀਂ ਉੱਥੇ ਇਸ ਪਾਲਿਸੀ ਦੇ ਫਾਇਦੇ ਦੱਸਣ। ਬਾਕੀ ਪਾਰਟੀਆਂ ਹਾਜ਼ਰ ਹੋਈਆਂ ਤੇ ਇਸ ਪਾਰਟੀ ਨੇ ਉਸ ਦਿਨ ਕੀ ਕਰਿਆ? ਸਾਰੇ ਐਮਪੀਆਂ ਨੇ, ਐਮਐਲਏ ਨੇ, ਜਿੰਨੇ ਅਹੁਦੇਦਾਰ, ਸਾਰਿਆਂ ਨੇ ਟਵੀਟ ਕੀਤੇ ਔਰ ਆਪਣੇ ਫੇਸਬੁੱਕ ਅਕਾਊਂਟਾਂ ਤੇ ਇੱਕ ਵੀਡੀਓ ਪਾਈ ਔਰ ਇੱਕ ਖਬਰ ਦੀ ਕਲਿੱਪ ਪਾਈ। ਉਹਨਾਂ ਨੇ ਲਿਖ ਕੇ ਪਾਇਆ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਵੱਡਾ ਹੁੰਗਾਰਾ, ਪੰਜ ਕਿਸਾਨ ਅ, ਜਿਹੜਾ ਕਿਸਾਨਾਂ ਨੇ ਕੰਸੈਂਟ ਲੈਟਰ ਦਿੱਤੇ, ਸਰਕਾਰ ਨੂੰ ਸਹਿਮਤੀ ਦਿੱਤੀ, ਅਸੀਂ ਜ਼ਮੀਨ ਦੇ ਰਹੇ ਹਾਂ। ਤਾਂ ਉਹਦੀ ਜਦੋਂ ਚੀਰ ਫਾੜ ਕੀਤੀ ਤਾਂ ਉਹਦਾ ਪਤਾ ਲੱਗਿਆ ਕਿ ਪਹਿਲਾਂ ਤਾਂ ਇਹ ਵੱਡਾ ਝੂਠ ਹੈ, ਸਿਰਫ ਪੰਜ ਲੋਕਾਂ ਨੇ ਕੰਸੈਂਟ ਲੈਟਰ ਦਿੱਤੇ ਹੈ। ਸੋਲਾਂ ਸੌ ਕਿਸਾਨਾਂ ਨੇ ਇਹਦੇ ਵਿਰੋਧ ਚ ਪੁੱਡਾ ਨੂੰ ਜਿਹੜਾ ਅਰਜ਼ੀਆਂ ਦਿੱਤੀਆਂ ਕਿ ਅਸੀਂ ਜ਼ਮੀਨ ਨਹੀਂ ਦੇਣੀ। ਤੇ ਜਿਹੜੇ ਲੋਕਾਂ ਨੇ ਕੰਸੈਂਟ ਲੈਟਰ ਦਿੱਤੇ ਆ, ਉਹਦੇ ਚ ਕੌਣ ਹੈ? ਰਜੇਸ਼ ਅਗਰਵਾਲ, ਉਹਦਾ ਨਾਮ ਇੱਕ ਨੰਬਰ ਤੇ ਲੈਂਦੇ ਆ। ਸੰਜੀਵ ਅਰੋੜਾ ਜਿਹੜੇ ਐਮਐਲਏ ਆ ਉੱਥੋਂ ਦੇ, ਉਹਨਾਂ ਨੂੰ ਉਹ ਕੰਸੈਂਟ ਲੈਟਰ ਦੇ ਰਹੇ ਆ।
ਤਾਂ ਉਹ ਰਜੇਸ਼ ਅਗਰਵਾਲ ਕੌਣ ਹੈ? ਰਜੇਸ਼ ਅਗਰਵਾਲ ਜੀ ਜਾਣੇ ਪਛਾਣੇ ਇੰਡਸਟਰੀਅਲਿਸਟ ਨੇ। ਉਹ ਗਿਆਰਾਂ ਤਰ੍ਹਾਂ ਦੇ ਬਿਜ਼ਨਸ ਕਰਦੇ ਆ ਤੇ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਤੇਰਾਂ ਕੰਟਰੀਆਂ ਦੇ ਵਿੱਚ ਹੈਗਾ। ਤੇ ਟੀਆਰਬੀ ਗਰੁੱਪ ਤੁਸੀਂ ਸਰਚ ਕਰ ਲਓ, ਉਹਦੇ ਚੇਅਰਮੈਨ ਨੇ। ਤੇ ਟੀਆਰਬੀ ਗਰੁੱਪ ਕਲੋਨੀਆਂ ਵੀ ਕੱਟਦਾ, ਟੀਆਰਬੀ ਗਰੁੱਪ ਹੋਰ ਬਹੁਤ ਸਾਰੇ ਕੰਮ ਕਰਦਾ ਹੈਗਾ ਤੇ ਉਹ ਕਲੋਨਾਈਜ਼ਰ ਨੇ, ਵੱਡੇ ਕਾਰਪੋਰੇਟ ਨੇ ਤੇ ਉਹਨਾਂ ਨੇ ਸੌ ਏਕੜ ਜ਼ਮੀਨ ਦਿੱਤੀ ਹੈਗੀ ਹੈ। ਦੂਸਰੇ ਮਨੂ ਗੁਪਤਾ ਦਾ ਨਾਮ ਆਉਂਦਾ, ਡੇਢ ਸੌ ਏਕੜ ਜ਼ਮੀਨ ਦਾ ਕੰਸੈਂਟ ਲੈਟਰ ਉਹਨਾਂ ਨੇ ਦਿੱਤਾ ਹੈ। ਮਨੂ ਗੁਪਤਾ ਜੀ ਕੌਣ ਨੇ? ਸਨਵਿਊ ਕਲੋਨੀ ਆ ਉੱਥੇ ਚਾਲੀ ਏਕੜ ਦੇ ਵਿੱਚ, ਹੋਰ ਵੀ ਕਈ ਕਲੋਨੀਆਂ ਨੇ। ਉਹ ਉਹ ਵੀ ਇੱਕ ਰੀਅਲਟਰ ਬਿਜ਼ਨਸ ਕਰਨ ਵਾਲੇ ਹੈਗੇ ਆ। ਤੇ ਇਹ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਕੰਸੈਂਟ ਲੈਟਰ ਦਿੱਤੇ ਆ। ਚਾਹੇ ਰੁਚੀ ਬਾਵਾ ਹੋਵੇ, ਉਹ ਇਹਨਾਂ ਦੀ ਆਪਦੀ ਚੇਅਰਪਰਸਨ ਹੈਗੀ ਆ, ਉਹਦੇ ਘਰ ਵਾਲੇ ਨੇ ਜ਼ਮੀਨ ਦਿੱਤੀ ਆ ਪੰਜਾਹ ਏਕੜ ਤੇ ਤੀਹ ਏਕੜ ਇੱਕ ਹੋਰ ਦਿੱਤੀ ਆ। ਜਿਹੜੇ ਕਲੋਨੀਆਂ ਕੱਟਣ ਦਾ ਕਾਰੋਬਾਰ ਕਰਦੇ ਆ ਲੁਧਿਆਣੇ 'ਚ, ਉਹਨਾਂ ਨੇ ਪੱਖੋਵਾਲ ਰੋਡ ਤੇ ਜਿਹੜੀਆਂ ਕਲੋਨੀਆਂ ਕੱਟਣ ਵਾਸਤੇ ਜ਼ਮੀਨ ਰੱਖੀ ਹੋਈ ਸੀ, ਉਹ ਜ਼ਮੀਨ ਦੇ ਕੰਸੈਂਟ ਲੈਟਰ ਸਰਕਾਰ ਨੂੰ ਦਿੱਤੇ ਆ। ਬਦਲੇ ਸਰਕਾਰ ਕੀ ਦੇਊਗੀ? ਬਦਲੇ 'ਚ ਉਹਨਾਂ ਨੂੰ ਜਿਹਨੇ ਸੌ ਏਕੜ ਦਿੱਤਾ, ਸੱਠ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਡਿਵੈਲਪ ਕਰਕੇ ਸਰਕਾਰ ਨੇ ਦੇਣਾ ਹੈਗਾ ਤੇ ਉਹਨਾਂ ਨੂੰ ਤਾਂ ਫਾਇਦਾ ਹੈ। ਪਰ ਜਿਹੜੇ ਦੋ ਦੋ ਚਾਰ ਚਾਰ ਏਕੜ ਵਾਲੇ ਹੈਗੇ ਆ, ਉਹ ਕਿਸੇ ਨੇ ਸਰਕਾਰ ਨੂੰ ਸਹਿਮਤੀ ਨਹੀਂ ਦਿੱਤੀ। ਸਾਰਿਆਂ ਨੇ ਵਿਰੋਧ ਦਰਜ ਕਰਾਇਆ, ਪੰਚਾਇਤਾਂ ਨੇ ਮਤੇ ਪਾਏ ਨੇ, ਗ੍ਰਾਮ ਸਭਾਵਾਂ ਨੇ ਮਤੇ ਪਾਏ ਨੇ ਕਿ ਜ਼ਮੀਨ ਨਹੀਂ ਦੇਣੀ, ਇਹ ਸਾਡੀ ਰੋਜੀ ਰੋਟੀ ਦਾ ਸਾਧਨ ਹੈ, ਸਾਡੇ ਕੋਈ ਬਿਜ਼ਨਸ ਦਾ ਇਹ ਮਤਲਬ ਪਰਪਸ ਨਹੀਂ ਹੈ। ਉਹ ਬਿਜ਼ਨਸ ਪਰਪਸ ਵਾਲੇ ਲੋਕਾਂ ਨੇ ਸਰਕਾਰ ਨਾਲ ਸਹਿਮਤੀ ਦਿੱਤੀ ਹੈ। ਠੀਕ ਗੱਲ ਹੈ, ਸਰਕਾਰ ਦੀ ਦਿੱਤੀ ਹੈ ਸਹਿਮਤੀ, ਉਹਨਾਂ ਦਾ ਤਾਂ ਬਿਜ਼ਨਸ ਹੈ, ਉਹ ਕਰੋੜਾਂ ਦਾ ਬਿਜ਼ਨਸ ਹੈ। ਉਹਨਾਂ ਨੇ ਸੌ ਏਕੜ ਦੇਤਾ ਤੇ ਉਹਦੇ ਬਦਲੇ ਕਿੰਨੇ ਫਾਇਦੇ ਸਰਕਾਰ ਤੋਂ ਲਏ ਹੋਣੇ ਆ? ਉਹ ਸਿਰਫ ਪੰਜ ਬੰਦੇ ਆ, ਉਹ ਸਰਕਾਰ ਦੇ ਬੰਦੇ ਨੇ ਤੇ ਉਹ ਵੱਡੇ ਬਿਜ਼ਨਸਮੈਨ ਨੇ, ਉਹਨਾਂ ਚੋਂ ਇੱਕ ਵੀ ਕਿਸਾਨ ਨਹੀਂ ਹੈ।